ਕਿਨੇ ਉਹਲੇ ਓਏ ਪਾਪਾ ਹੀ ਵਿਖਾ ਦੇ ਉਹਲੇ।
ਆ ਵੀ ਗਿਆ ਯਾਰ। ਮਾਮਾ ਜੀ ਕੀ ਨਹੀਂ ਹੋ ਗਿਆ ਵੜ।
ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger channel ਦੇ ਵਿੱਚ। ਤੇ ਗਾਈਜ਼ ਹੁਣ ਆਪਾਂ ਚੱਲੇ ਆ ਕੰਧ ਸਾਹਿਬ, ਤੇ ਕੰਧ ਸਾਹਿਬ ਜਾਣ ਤੋਂ ਪਹਿਲਾਂ ਆਪਾਂ ਸਾਰੇ ਜਾਣੇ ਇਕੱਠੇ ਕਰਨੇ ਹੁੰਦੇ, ਤੁਹਾਨੂੰ ਪਤਾ ਹੀ ਹੈ। ਤੇ ਅੱਜ ਗਾਈਜ਼ ਮੈਂ ਸਾਢੇ ਚਾਰ ਦਾ ਅਲਾਰਮ ਲਾਇਆ ਸੀ, ਪਰ ਪਹਿਲੇ ਜਾਗ ਖੁੱਲ ਗਈ ਚਾਰ ਕੁ ਵਜੇ, ਪਤਾ ਨਹੀਂ ਕੀ ਗੱਲ। ਤੇ ਲੱਗਦਾ ਕਰਨ ਭਾਈ ਆ ਗਏ, ਚਲੀਏ ਗਾਈਜ਼ ਥੱਲੇ। Bye bye.
ਠੰਡ ਪੈ ਗਈ,
ਗਾਈਜ਼ ਆ ਚੈੱਕ ਕਰੋ, ਸਾਨੂੰ ਕਰਨ ਭਾਜੀ ਵੀ ਸਾਡੇ ਸਾਹਮਣੇ ਨੇ, ਨੂਰ ਭਾਜੀ ਵੀ ਸਾਡੇ ਸਾਹਮਣੇ ਨੇ। ਬਸ ਫਰਕ ਇੰਨਾ, ਕਰਨ ਭਾਈ ਨਹਾ ਕੇ ਆਏ ਨੇ ਤੇ ਆ ਭਾਈ ਨਹਾ ਕੇ ਨਹੀਂ ਆਏ, ਤੇ ਬਸ ਇੰਨਾ ਕੀ ਫਰਕ ਹੈ। ਤੇ ਨੂਰ ਭਾਈ ਤੁਸੀਂ ਕਾਰਨ ਦੱਸ ਸਕਦੇ ਹੋ ਕੀ ਕਾਰਨ ਸੀ ਨਾ?
ਬਹੁਤ ਠੰਡ ਸੀ।
ਹਾਂ
ਆ ਕੇ ਨਹਾਵਾਂਗੇ, ਸਿਰ ਵੀ ਨਹਾਉਣਾ।
ਵਾਹ, ਉਹ ਸਿਰ ਤੇ ਸਾਰੇ ਨਹਾਉਂਦੇ ਆ ਗਏ। ਗਾਈਸ ਚੈੱਕ ਕਰੋ, ਚੰਨ ਕਿੱਡਾ ਸੋਹਣਾ ਆ। ਤੇ
ਚੰਨ ਭਰਾ ਹੋਈ ਹੋਈ ਆ ਗਿਆ,
ਚੰਨ ਨੇ ਘਰੇ ਆ।
ਉਹ ਚੰਨ
ਚੰਦਰਮਾ ਗਿਆ ਵੀ।
ਚੰਦਰਮਾ ਚੰਨ ਦੇ ਭਰਾ ਆਂਦਾ ਮੈਨੂੰ ਰਾਤੀ ਫੋਨ ਕਰਕੇ ਆਂਦਾ ਕਿੰਨੇ ਵਜੇ ਜਾਣਾ ਆ, ਤੇ ਮੈਂ ਕਿਹਾ ਭਰਾ ਅਹ, ਚਾਰ ਪੰਜ ਵਜੇ ਹੈ।
ਹਮ ਬੋਤਲ ਵੀ ਠਾਤਾ ਹੈ, ਹਮ ਹਮ ਵੀਰ ਵੀ ਠਾਤਾ।
ਉਹ ਜਾ ਗਾਈਸ ਅੱਜ ਜਿਹੜੇ ਬੰਦੇ ਨਹੀਂ ਵੀ ਆਉਂਦੇ ਉਹ ਵੀ ਆ ਚੁੱਕੇ ਨੇ।
ਕਿਸੇ ਦਾ ਫੋਨ ਆਇਆ।
ਹਰਮਨ ਭਾਈ ਸੱਚ ਸੱਚ ਬੋਲਿਓ ਜੇ ਤੁਸੀਂ ਨਹਾ ਕੇ ਆਏ ਜੇ ਤੇ।
ਨਾ ਆ ਕੇ ਭਰਾ ਕੇ ਝੂਠ ਬੋਲੇ, ਨਹੀਂ ਨਹਾਤਾ ਗਿਆ ਜੇ।
ਬਸ ਇਹ ਵੀ ਨੂਰ ਦੀ ਪ੍ਰਜਾਤੀ ਜੀ ਹੁੰਦਾ ਆ।
ਨਾ ਕੀ ਆਂਦੀ ਕਿਉਂ ਝੂਠ ਬੋਲਿਆ, ਪਰ ਨਹਾਤੇ ਨੀ।
ਹਰਮਨ ਭਾਈ ਨਹਾ ਕੇ ਆਏ ਨੇ, ਜ਼ਰੂਰ ਨਹਾ ਕੇ ਆਉਣਗੇ। ਤੇ ਭਾਰੀ ਅੱਜ ਤੁਹਾਨੂੰ ਕੀ ਹੋ ਗਿਆ, ਦੋ ਦੋ ਜੈਕਟਾਂ
ਕਿਉਂਕਿ ਦੋ ਦੋ ਉਹ
ਤਾਂ ਹੀ ਨਹਾ ਕੇ ਆਏ ਆ।
ਨਹਾ ਕੇ ਆਏ ਆ।
ਇੱਥੋਂ ਪਤਾ ਲੱਗ ਗਿਆ ਫਿਰ।
ਚੈੱਕ ਕਰੋ ਗਾਈਸ, ਆਪਾਂ ਵੀ ਇਨਰ ਉਨਰ ਪਾ ਕੇ, ਸ਼ਰਟ ਪਾ ਕੇ ਫੇਰ ਆ ਪਾਈ ਆ।
ਤੁਸੀਂ ਨਹਾਤਾ ਭਾਜੀ?
ਹਾਂਜੀ ਭਾਈ, ਤਾਂ ਹੀ ਪੁੱਛਣ ਦੇ ਭਾਈ।
ਤਾਂ ਹੀ ਲਵੇਟੇ ਮਾਰ ਕੇ ਆਇਆ ਪਰਲੇ ਨੇ।
ਯਾ ਯਾ
ਨਹੀਂ ਤੇ ਉਹ ਨਾ ਨੂਰ ਵਾਂਗੂ ਫੋਟੋ ਨਹੀਂ, ਓਏ ਨਹੀਂ ਤੇ
ਚਲੋ ਫਿਰ ਮੈਂ ਚੱਲਦਾ ਘਰ।
ਚਲੋ
ਨੂਰ ਵਾਂਗੂ ਫੋਟੋ ਨਹੀਂ ਖਿੱਚਣ ਦੇ ਅਸੀਂ।
ਆਹੋ
ਠੀਕ ਵੀਰ।
ਸਟ੍ਰੀਕ ਪਾਉਂਦੇ ਆ ਲੈਟ ਲਾ ਕੇ ਜਾ ਕੇ।
ਆਪਣਾ ਯਾਰ।
ਹਾਂਜੀ ਜਸ ਭਾਈ, ਕੀ ਹਾਲ ਚਾਲ ਜੀ ਦੋਸਤੋ?
ਮੇਰਾ ਚੱਲ ਉਹ
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਪੱਗ ਬਣ ਕੇ ਆਇਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਤੇ ਹੁਣ ਆਪਾਂ ਪੰਜ ਸਕਿੰਟ ਨਹੀਂ ਲਾਉਣੇ, ਹੁਣ ਆਪਾਂ ਦੌੜੀਏ। ਹੁਣ ਇੱਕ ਦੋ ਤਿੰਨ ਚਾਰ ਪੰਜ ਤੇ ਅੱਜ ਛੇ ਤੇ ਮੈਂ ਸੱਤਵਾਂ ਗਾਈਸ। ਆਪਾਂ ਸੱਤ ਜਾਣੇ ਆ ਅੱਜ। ਤੇ
ਸੱਤ ਜਾਣੇ ਜੇ ਕੁੱਤੇ ਪਹੋਗੇ ਤੇ ਜੱਸ ਸਾਰੇ ਪੈ ਜਾਣਾ।
ਤੇ ਜਸ ਭਾਈ ਨੂੰ ਹੁਣੇ ਹੁਣੇ ਕੁੱਤੇ ਪਏ। ਜਸ ਭਾਈ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਕੁੱਤੇ ਪਏ?
ਬਹੁਤ ਐਕਸਪੀਰੀਅੰਸ ਮਾੜਾ ਵਾ, ਕਦੀ ਨਾ ਫੇਸ ਕਰਿਓ ਇਹ ਵਾਲਾ। ਹਾਂਜੀ।
ਕਦੀ ਨਾ ਕੱਲਾ ਬੰਦਾ ਉਧਰ ਵਾਇਰਲ ਮੈਂ ਨਾਲ ਕਹਿਣਾ ਤੁਹਾਡੇ ਕੋਲ।
ਅੰਮਾ ਚੱਲਾ ਜੇ।
ਆਂਟੀ ਚੱਲੇ ਜੇ।
ਇਹ ਨਵੀਂ ਘੰਟੀ ਲਵਾਈ ਉਹਨਾਂ ਨੇ।
ਗਾਈਸ ਹੁਣ ਆਪਾਂ ਆ ਚੁੱਕੇ ਹਾਂ ਭਰਾ ਐ ਨੂੰ ਮੇਰੇ। ਹਾਂ ਗਾਈਸ ਹੁਣ ਆਪਾਂ ਆ ਚੁੱਕੇ ਹਾਂ ਡੇਰਾ ਰੋਡ ਤੇ, ਤੇ ਫੋਨ ਦੀ ਫਲੈਸ਼ ਤਾਂ ਕਰਕੇ ਜਗਾ ਰਹੇ ਹਾਂ ਕਿਉਂਕਿ ਗਾਈਸ ਆਪਣੇ ਫੋਨ ਦੀ ਜਦੋਂ ਆਪਾਂ ਸਿੱਧਾ ਫਰੰਟ ਕਰਦੇ ਆ ਨਾ, ਫਰੰਟ ਸਾਈਡ ਫਲੈਸ਼ ਨਹੀਂ ਔਨ ਹੁੰਦੀ ਇਹਦੀ।
ਅਸੀਂ ਇੱਥੇ ਜਾਂਦੇ, ਇੱਥੇ ਇੱਥੇ ਜਾਂਦੇ, ਇੱਥੇ ਇੱਥੇ ਆਊਗੀ ਫਲੈਸ਼।
ਤੇ ਗਾਈਸ ਹੁਣ ਆਪਾਂ ਹੁਣ ਆਪਾਂ ਰੋਸ਼ਨੀ ਦੇ ਵਿੱਚ ਆ ਚੁੱਕੇ ਆ, ਤਿੰਨੇ ਲੱਭਣ ਦੇ ਪਏ ਆ।
ਮੈਂ ਹੀ ਕਰਨਾ ਜੀ।
ਹੁਣ ਆਪਾਂ ਡੇਰਾ ਰੋਡ ਤੇ ਆ ਚੁੱਕੇ ਆ ਤੇ ਫਿਰ ਅੱਗੇ ਜਾ ਕੇ ਪੁਲ ਤੇ ਵੀ ਆ ਜਾਣਾ ਹੈ। ਇਸ ਕਰਕੇ ਹੁਣ ਆਪਾਂ ਚੱਲਦੇ ਆ ਗਾਇਸ ਸਿੱਧਾ ਕੰਧ ਸਾਹਿਬ। ਪੁਲ ਤੇ ਮਿਲਾਂਗੇ ਜੇ ਕੋਈ ਵਿਖਾਉਣਾ। ਆ ਚੁੱਕੇ ਆ ਪੁਲ ਦੇ ਉੱਤੇ, ਪੁਲ ਦੀਆਂ ਲਾਈਟਾਂ ਦੇ ਨਾਲ ਸਹਾਰਾ ਆਪਣਾ।
ਯਾ
ਤੇ ਇਹ ਆ ਰਹੀ ਲਾਈਟ ਜਿਹਦੇ ਕਰਕੇ ਅਸੀਂ ਚਮਕਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ।
ਆਰੇ ਲੈਂਡ ਤੇ ਆਪਾਂ ਫਿਰ ਵੀ ਨਹੀਂ ਦੇਖ ਰਹੇ।
ਨਹੀਂ ਗਾਇਸ, ਇੱਧਰ ਮੂੰਹ, ਲਾਈਟ ਆਈ ਹੈ, ਇੱਧਰ ਮੂੰਹ ਕਰੋ।
ਇੱਧਰ ਇੱਧਰ ਲਾਈਟ ਆਈ ਹੈ ਹੁਣ, ਲਾਈਟ ਇੱਧਰ ਆਈ ਹੈ। ਇੱਧਰ ਕਰ।
ਵੱਡ ਸੋ
ਤੇ ਮਗਰ ਸਾਡੀ ਜਨਤਾ ਜੇ ਹੋਰ ਆ ਰਹੀ ਹੈ। ਹੁਣ ਆਪਾਂ ਚੱਲਦੇ ਆ ਗਾਇਸ। ਹੁਣ ਆਪਾਂ ਗਾਂਧੀ ਚੌਂਕ ਵਿੱਚ ਆ ਚੁੱਕੇ ਆ ਤੇ ਸਾਡੇ ਗਾੜੀ ਕਿਹਦੀ ਚੱਲਦੀ ਹੈ ਦੱਸੋ ਤੁਸੀਂ। ਓਏ ਆਹ ਵੀਡੀਓ ਮੈਂ ਪਾ ਦਾਂਗਾ ਉਹਦੇ ਤੇ, ਜਿੱਦਾਂ ਇੰਸਟਾਗ੍ਰਾਮ ਦੇ ਉੱਤੇ ਪਾਈ ਸੀ। ਤੇ ਗਾਇਸ ਚੈੱਕ ਕਰ ਸਕਦੇ ਹੋ ਆਪਾਂ ਕਿੱਥੇ ਆ ਸਾਰੇ ਜਾਣੇ ਤੇ ਮਗਰ ਕਿੱਥੇ ਆ ਹਰਮਨ ਤੇ ਦਵਿੰਦਰ ਹੋਣੀ। ਤੇ ਹੁਣ ਆਪਾਂ ਚੱਲੇ ਆ ਤੇ ਸਾਡੇ ਵੱਲ ਲੋਕੀ ਵੇਂਦੇ ਆ। ਚੱਲੀਏ ਹੁਣ ਗਾਇਸ, ਆਪਾਂ ਸਿੱਧਾ ਮਿਲਦੇ ਆ ਤੁਹਾਨੂੰ ਜਾ ਕੇ ਕੰਧ ਸਾਹਿਬ ਹੈ। ਚਲੋ ਗਾਇਸ, ਹੁਣ ਆਪਾਂ ਆ ਚੁੱਕੇ ਆ ਭੀੜੀ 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 ਮਹਾ ਭੀੜੀ ਗਲੀ ਦੇ ਵਿੱਚ ਤੇ ਮੈਂ ਤਾਂ ਹਰਮਨ ਭਾਜੀ ਆ ਤੇ
ਆਪਾਂ ਪੰਜ ਜਣੇ ਹੋ ਗਏ ਤੇ ਫਸ ਜਾਣਾ ਆਪਾਂ।
ਯਾ ਯਾ
ਓਏ ਅੱਗੇ ਭਰੀ ਅਗਲੇ ਆ ਤੇ ਗੈਸ ਛੱਡਣ ਡਿਆ ਕੋਈ।
ਹਰਮਨੀਆ ਹਰਮਨੀਆ ਅੱਗੇ ਅੱਗੇ
ਬਾਹਰ ਵੀ ਨਹੀਂ, ਬਾਹਰ ਬਾਹਰ ਵੀ ਨਹੀਂ ਜਾਣੀ ਮੁੜ ਕੇ।
ਅੱਗੇ ਆਈ ਆ।
ਵਾਹਿਗੁਰੂ, ਇਹ ਕੀ ਕਰਨਾ ਹਰਮਨ? ਸਵੇਰੇ ਸਵੇਰੇ ਹੀ ਮੰਮਾ ਨੇ ਨਾਸਾਂ ਦੇ ਵਾਲ ਸਾੜਦੇ ਹੀ ਹੋ।
ਮਾਮਾ
ਮਿਸ਼ਨ ਸਕਸੈਸਫੁਲ, ਏਡੀ ਵੱਡੀ ਗਲੀ ਥਾਣੀ ਆਪਾਂ ਆ ਚੁੱਕੇ ਆ ਤੇ ਹੁਣ ਆਪਾਂ ਚੱਲੇ ਆ।
ਟੱਕਰੀ ਜਾ ਗਏ।
ਹੈਂ, ਇਸ ਹੁਣ ਆਪਾਂ ਕੰਧ ਸਾਹਿਬ ਪਹੁੰਚ ਚੁੱਕੇ ਤੇ ਕੰਧ ਸਾਹਿਬ ਜਾ- ਅਹ ਹੁਣ ਆ ਕੇ ਤਾਂ ਆਪਾਂ ਜੋੜੇ ਜੋੜੇ ਜਮ੍ਹਾਂ ਕਰਾਤੇ ਆ। ਕਰਨ ਭਾਜੀ, ਮੈਂ ਤੇ ਫਿਰ ਹਰਮਨ ਤੇ ਨਿੱਕਾ ਹਰਮਨ ਤੇ ਦਵਿੰਦਰ ਤੇ ਨੂਰ ਤੇ ਜਸ ਭਾਈ, ਆਪਾਂ ਇੰਨੇ ਜਾਣੇ ਆ। ਹੁਣ ਆਪਾਂ ਚੱਲੇ ਆ ਅੰਦਰ, ਚਲੀਏ ਗੁਰਦੁਆਰੇ ਗਾਇਸ। ਤੇ ਹੁਣ ਜਾਂਦੇ ਗਾਇਸ ਗੁਰਦੁਆਰੇ ਤੇ ਅੱਜ ਸੰਗਰਾਂਦ ਵੀ ਆ ਨਾਲੇ। ਤੇ ਹੁਣ ਤੁਹਾਨੂੰ ਬਾਅਦ ਚ ਸਿੱਧਾ ਮਿਲਾਂਗੇ ਮੱਥਾ ਟੇਕ ਕੇ, ਕਿਉਂਕਿ ਇਦਾਂ ਵੀਡੀਓ ਬਣਾਉਣੀ ਅਲਾਉ ਨਹੀਂ ਸ਼ਾਇਦ ਕਰਦੇ ਬਾਬੇ। ਤੇ ਹੁਣ ਚਲੀਏ ਗਾਇਸ, ਤੁਹਾਨੂੰ ਮੱਥਾ ਟੇਕ ਕੇ ਮਿਲਦੇ ਆ। ਗਾਇਸ ਪ੍ਰਸ਼ਾਦ ਲੈ ਲਿਆ, ਫੇਰ ਨੂਰ ਆਪਣੀ ਦਾੜੀ ਤੋਂ ਤੇਲ ਲਾਉਂਦਾ ਆ। ਤੇ ਹੁਣ ਆਪਾਂ ਚਲੀਏ ਗਾਇਸ, ਪਾਠ ਕਰੀਏ। ਤੇ ਨੂਰ ਹਟ ਜਾ ਯਾਰ, ਨਹੀਂ।
ਭਾਈ, ਹੁਣ ਤੁਸੀਂ ਕਰਨ ਦੇ ਜੀ।
ਤੇ ਗਾਇਸ ਹੁਣ ਆਪਾਂ ਜਾ ਕੇ ਪਾਠ ਕਰੀਏ, ਬਈਏ ਤੇ ਤੇ ਫੇਰ ਤੁਹਾਨੂੰ ਮਿਲਦੇ ਬਾਅਦ ਵਿੱਚ। ਗਾਇਸ ਸੁਣਿਆ ਨੇ ਅਰਦਾਸ ਆਈ ਹੈ। ਹੈਂ, ਚਲੀਏ, ਚਲੋ ਫਿਰ ਸਿੰਘੋ
ਚਲੋ ਤਾਲੇ ਭਾਈ, ਜਾਓ ਸਿੰਘ।
ਇੱਧਰੋਂ ਜਾਂਦੇ ਆ।
ਚਾਹ ਪੀਏ ਤੇ ਰਹਿ ਗਏ। ਚਲੋ ਫੇਰ ਕੀ ਹੋ ਗਿਆ, ਫੇਰ ਪੀ ਲਾਂਗੇ।
ਉਹ ਚਾਹ ਤੇ ਪੀ ਲਈ ਹੈ। ਆਹੋ, ਚਾਹ ਪੀ ਲਈ, ਚੱਲੀਏ ਹੁਣ।
ਉਹ ਨਹੀਂ, ਉੱਤੋਂ ਦੀ ਜਾਂਦਾ ਯਾਰ, ਉਹ ਫੋਟੋ ਫੋਟੋ ਖਿੱਚਣੀ ਹੈ।
ਚਾਹ ਪੀ ਲਈ ਹੈ, ਇੱਧਰੋਂ ਜਾ।
ਉਹ ਬਾਬਾ ਜੀ ਸਟ੍ਰੀਕ ਪਾ ਦਾਂਗੇ ਇੱਕ। ਚਲੋ
ਓਏ ਗੁਰੂ ਗੁਰੂ ਧੰਮਾਂ ਦੀ ਯਾਤਰਾ ਪਟਨਾ ਸਾਹਿਬ, ਹਜ਼ੂਰ ਸਾਹਿਬ।
ਗਾਇਸ, ਹੁਣ ਆਪਾਂ ਚੱਲੇ ਆਂ ਕੰਧ ਸਾਹਿਬ ਤੋਂ, ਜੋੜੇ ਜਾੜੇ ਸਾਰਿਆਂ ਨੇ ਪਾ ਲਿਆ। ਚਲੀਏ ਹੁਣ ਵਾਹਿਗੁਰੂ ਡੇਰਾ ਸਾਹਿਬ। ਸਤਿ ਸ੍ਰੀ ਅਕਾਲ। ਤੇ ਗਾਇਸ ਹੁਣ ਆਪਾਂ ਚੱਲੇ ਆਂ ਡੇਰਾ ਸਾਹਿਬ ਤੇ ਸੰਗਰਾਂਦ ਕਰਕੇ ਇਹ ਸੰਗਤ ਜ਼ਿਆਦੀ ਆ, ਦੁਕਾਨਾਂ ਪਹਿਲਾਂ ਹੀ ਲੱਗ ਗਈਆਂ ਯਾਰ। ਤੇ ਚਲੀਏ। ਆ ਕੀ ਆ? ਅੱਛਾ ਕੋਲੇ, ਮੈਂ ਕਿਹਾ ਪਤਾ ਨਹੀਂ ਕੀ ਆ। ਚਲੀਏ ਗਾਇਸ ਹੁਣ ਆਪਾਂ ਡੇਰਾ ਸਾਹਿਬ। ਹਾਂਜੀ ਦੋਸਤੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ ਤੁਹਾਨੂੰ ਯਾਤਰਾ ਕਰਦੇ ਹੋਏ? ਤੇ ਹੁਣ ਗਾਇਸ ਆਪਾਂ ਡੇਰਾ ਸਾਹਿਬ ਪਹੁੰਚ ਚੁੱਕੇ ਹੈ।
ਚੱਲ ਚੱਲ ਓਏ, ਜਦੋਂ ਓਏ ਗੱਲ ਸੁਣ, ਉਹ ਜਦੋਂ ਦੀ ਉਹਨੇ ਵੀਡੀਓ ਪਾਈ ਆ ਤੇ ਕੀ ਆ ਕੀ ਆ, ਧੋਂਦੀ ਆ ਧੋਂਦੀ ਆ, ਉਦੋਂ ਦੀ ਧੋਂਦੀ ਨਹੀਂ ਪਈ।
ਆਹੋ, ਵੇਖੀ ਵੀਡੀਓ ਬਣੀ ਉਹਦੀ, ਕਹਿੰਦਾ ਹੁਣ ਪਾਓ ਕਿਉਂ ਨਹੀਂ ਕਿਤੋਂ ਤੇ ਪੈ ਨਹੀਂ ਕਹਿੰਦੇ।
ਹਾਂ, ਚਲੀਏ ਉੱਥੇ ਦਰਬਾਰ 'ਚ ਹੈਂ।
ਇਹਦੇ ਬਾਅਦ ਪੰਗਾ ਪਾਏਗਾ।
ਗਾਇਸ, ਹੁਣ ਆਪਾਂ ਆ ਚੁੱਕੇ ਉੱਥੇ ਦਰਬਾਰ ਵਿੱਚ, ਕਰਦੇ ਆ ਦਰਸ਼ਨ ਹੱਥ ਧੋ ਕੇ। ਤੇ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਮੌਸਮ ਹੋਇਆ ਸਵੇਰੇ ਸਵੇਰੇ। ਆ ਜਾਂਦੇ ਗੁੱਡੀਆਂ। ਉਹ ਭਰਾ ਭਰਾ ਨਾਲ ਹੀ ਬੈਠ ਫੈਸਲਾ ਹੈ। ਗਾਇਸ, ਹੁਣ ਆਪਾਂ ਲੰਗਰ ਖਾਣ ਚੱਲੇ ਆ ਥੱਲੇ, ਤੇ ਜੇ ਲੰਗਰ ਲੱਗਾ ਆ ਠੀਕ ਆ ਤੇ ਫਿਰ ਅਸੀਂ ਛਕ ਲਾਂਗੇ, ਜੇ ਨਹੀਂ ਲੱਗਾ ਤੇ ਫਿਰ ਅਸੀਂ ਚੱਲ ਜਾਣਾ ਘਰੇ। ਗਾਇਸ, ਹੁਣ ਆਪਾਂ ਚੱਲੇ ਆ ਡੇਰਾ ਸਾਹਿਬ ਤੇ ਹੁਣ ਤੁਹਾਨੂੰ ਮਿਲਦੇ ਸਿੱਧਾ ਡੇਰਾ ਸਾਹਿਬ ਜਾ ਕੇ। ਚੱਲੀਏ ਸੱਤ ਕਰਤਾਰੀਆਂ। ਗਾਇਸ ਚੱਲੇ, ਸੌਰੀ ਸੌਰੀ, ਡੇਰਾ ਸਾਹਿਬ ਕਹਿਣਾ। ਹੁਣ ਆਪਾਂ ਗਾਇਸ ਚੱਲੇ ਆ ਸੱਤ ਕਰਤਾਰੀਆਂ ਸਾਹਿਬ ਹੈ।
ਬੰਦ ਕਰ।
ਕੀ ਆ ਤੂੰ ਗੰਦ ਪਾਇਆ
ਗਾਇਸ, ਮਹਾਂ ਹੀ ਮਹਾਂ ਹੀ ਜਿਹਨੂੰ ਆਂਦੇ ਨਾ ਸਟੋਰੇਜ ਕਲੀਅਰ ਕੀਤੀ ਫੋਨ ਦੀ, ਇੰਨੀ ਵਲੌਗ ਕਰ ਲਏ ਆ ਕਿ ਪੂਰੀ ਦੋ ਸੌ ਛਪੰਜਾ ਦੋ ਸੌ ਛਪੰਜਾ ਹੀ ਫੁੱਲ ਹੋ ਗਈ।
ਤੇ ਚੜਿਆ ਇੱਕ ਵੀ ਨਹੀਂ ਵਲੋਗ ਆ ਗੱਲ ਮਾੜੀ।
ਤੇ ਤੇ ਹੁਣ ਗਾਇਸ ਆਪਾਂ ਗੁੱਡੀ ਲੁੱਟੀ, ਗੁੱਡੀ ਆ ਹਰਮਨ ਦੇ ਕੋਲ ਆ, ਤੇ ਜੇ ਕਿਤੇ ਹਰਮਨ ਗੁੱਡੀ ਉੱਡ ਗਈ ਤੇ ਤੂੰ ਉੱਡ ਜਾਣਾ ਆ।
ਹਮੂ ਗੁੱਡੀ ਫੜ।
ਆ ਵੇ ਪਤੰਗ ਵੇਖੀ।
ਤੇ ਡਾਈ ਨਹੀਂ ਜਾਨ, ਡਾਈ ਨਹੀਂ ਆ,
ਵੇਖੀ ਵੇਖੀ, ਰੁਕ ਦੋ ਮਿੰਟ।
ਡਾਈ ਨਹੀਂ ਜਾਨ, ਡਾਈ ਨਹੀਂ ਆ। ਓਏ ਤੂੰ ਮੇਰੇ ਰਾਜ ਖੋਲਣ ਆ ਓਏ, ਮਿਨੀ ਵਲੌਗ ਵਿਖਾ ਵਿਖਾ। ਨਹੀਂ ਪਾੜੀ, ਨਹੀਂ ਪਾੜੀ,
ਆਵੇ ਆਵੇ ਪਾਟੀ, ਆਵੇ ਆਵੇ।
ਨਹੀਂ।
ਆਪਾਂ ਬੀਟ ਕਰਾਂਗੇ।
ਹਾਂਜੀ ਹਾਂਜੀ, ਜਿਹੜਾ ਕਦੀ ਨਹੀਂ ਹੋਣਾ, ਮਤਲਬ ਹੋ ਜਾਊਗਾ ਜੋ ਕਦੀ ਕਦਾਈ ਹੈ, ਪਤਾ ਨਹੀਂ ਤੂੰ। ਚਲੋ ਚਲੋ ਚੱਲ। ਔਰ ਓਏ ਇਹਦਾ ਫੋਨ ਮੋਟਾ ਆ।
ਕੁੱਤੇ ਪੈ ਰਹੇ ਨੇ। ਓਏ ਹੌਲੀ ਚਲੋ, ਭੱਜ ਗਏ ਜੀ। ਓ ਕੁੱਤੇ ਪੈ ਰਹੇ ਨੇ ਤੇ ਬੰਦੇ ਭੱਜ ਰਹੇ ਨੇ।
ਗਾਇਸ, ਹੁਣ ਆਪਾਂ ਆ ਚੁੱਕੇ ਸੱਤ ਕਰਤਾਰੀਆ ਸਾਹਿਬ। ਚਲੋ ਓਏ ਜਲਦੀ।
ਨਾਲ ਹੀ ਲੱਗ ਗਿਆ, ਬੱਲੇ ਤੇ ਲੱਗ ਗਿਆ।
ਤੇ ਹੁਣ ਆਪਾਂ ਚਲੀਏ ਮੱਥਾ ਟੇਕੀਏ। ਓਏ ਉਹ ਫੜਾ ਦੇ ਓਏ ਕੁਝ, ਉਹ ਭਰਾ ਦੇ ਦੇ। ਚਲੀਏ ਗਾਇਸ ਹੁਣ ਆਪਾਂ, ਤੇ ਤੁਹਾਨੂੰ ਹੁਣ ਮਿਲਦੇ ਮੱਥਾ ਟੇਕ ਕੇ। Guys, bye bye. Guys, ਹੁਣ ਆਪਾਂ ਮੱਥਾ ਟੇਕ ਲਿਆ ਤੇ ਮੱਥਾ ਟੇਕ ਕੇ ਹੁਣ ਆਪਾਂ ਚੱਲੇ ਆ ਘਰੇ ਆਪਣੇ ਸੱਤ ਕਰਤਾਰੀਆਂ ਤੋਂ ਆਪਾਂ ਸਮਾਪਤੀ ਤੇ ਚੱਲੀਏ ਹੁਣ। ਹਾਂ ਗਾਇਸ, ਹੁਣ ਆਪਾਂ ਚੱਲੀਏ ਘਰੇ। ਦਵਿੰਦਰ ਭਾਈ, ਕਾਹਦੀ ਖੁਸ਼ੀ ਦੀ ਪਾਰਟੀ ਦਿੰਦੇ ਜੇ? ਮੈਂ ਕੱਟਣੀ ਕਿੱਦਾਂ ਕਰਦਾ ਕਰਦਾਂਗਾ।
ਇਹ ਕਿੱਥੋਂ ਇਹ ਨਹੀਂ ਲੈ ਇਹਦੀ ਡੇਟ ਨਹੀਂ ਵੇਖੀ।
ਆਹੋ, ਡੇਟ ਨਹੀਂ ਵੇਖੀ ਦੀ ਹੁੰਦੀ ਭਾਈ, ਫ੍ਰੀ ਦੀ ਚੀਜ਼ ਦੀ ਡੇਟ ਨਹੀਂ ਵੇਖੀ ਦੀ ਹੁੰਦੀ।
ਆ ਹੁਣ ਆਪਾਂ ਪਹੁੰਚਣ ਵਾਲੇ ਆ ਆਪਣੇ ਘਰੇ, ਤੁਹਾਨੂੰ ਤੁਹਾਨੂੰ ਸਿੱਧਾ ਜਾ ਕੇ ਮਿਲਾਂਗੇ ਘਰ। ਬਾਏ ਬਾਏ ਦੋਸਤੋ, ਜੈ ਹਿੰਦ। ਹਾਂਜੀ ਗਾਇਸ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਾਂ ਫੇਰ ਘੋੜੇ ਤੇ ਸਵਾਰ, ਹੁਣ ਰੇੜੇ ਤੇ ਸਵਾਰ।
ਪਾਪਾ ਜੀ ਨੂੰ ਵਿੱਚ ਕਿਨੇ ਓਲੇ ਓਏ ਪਾਪਾ ਜੀ ਵਿਖਾ ਦੇ ਓਲੇ।
ਹੈਲੋ ਕਿਉਂ ਨਾ ਮੋਰੇ ਸੋਨੀਏ ਸਵਾਰ ਹੋ। ਗਾਇਸ ਹੁਣ ਆਪਾਂ ਲਿਫਟ ਤੋਂ ਉਤਰ ਚੁੱਕੇ ਆ, ਭਾਈ ਅੰਕਲ ਨੇ ਲਿਫਟ ਦੇਤੀ। ਯਾਰ ਮਨ ਤੂੰ ਥੱਲੇ ਆਉਣਾ ਈ। ਹਾਂ, ਏਦਾਂ ਏਦਾਂ ਹੀ ਕਰਕੇ ਤੂੰ ਉੱਤੇ ਚੱਲ ਜਾਣਾ ਬਾਅਦ ਚੋਂ। ਹਾਂ, ਤੇ ਗਾਇਸ ਹੁਣ ਆਪਾਂ ਚੱਲਦੇ ਆਂ ਘਰੇ, ਤੁਹਾਨੂੰ ਹੁਣ ਸਿੱਧਾ ਜਾ ਕੇ ਮਿਲਦੇ ਆਂ ਘਰੇ। ਕੀ ਹਾਲ ਚਾਲ ਦੋਸਤੋ? ਮੈਂ ਗਾਇਸ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਪਰਨਾ ਪਰਨਾ ਲਾਉਣਾ, ਸਿਰ ਸੁਰ ਨਹਾਉਣਾ ਆ ਤੇ ਫਿਰ ਗਾਇਸ ਚੱਲਦੇ ਟਿਊਸ਼ਨ ਦੇ। ਪਤਾ ਨਹੀਂ ਕਿੰਨੇ ਵਜੇ ਦਾ ਟਾਈਮ ਆ ਤੇ ਬਾਅਦ ਚ ਮਿਲਦੇ ਹਾਂ ਤੁਹਾਨੂੰ। ਜੀ ਦੋਸਤੋ, ਮੈਂ ਗਾਇਸ ਸੁੱਤਾ ਨਹੀਂ ਅੱਜ, ਪਤਾ ਗੱਲ ਕੀ ਹੈ, ਸੌਂਦੇ ਆ ਬਾਅਦ ਚ। ਮੈਂ ਪਹਿਲਾਂ ਪਰਨਾ ਪਰਨਾ ਬੰਨ ਲਈਏ, ਟਿਊਸ਼ਨ ਜਾਣਾ ਪੈਣਾ, ਇਹ ਟਾਈਮ ਨਹੀਂ ਪਤਾ। ਗਾਇਸ ਸੈਟਅਪ ਆਪਣਾ ਰੈਡੀ ਸੀ। ਮੈਂ ਤੇ ਹਾਂ ਯਾਰ ਬੇਸ ਦੀ ਵੀਡੀਓ ਬਣਾਉਣ, ਮੈਂ ਹਾਂ ਸ਼ੋਰਟ ਵੀਡੀਓ ਪਾਵਾਂ ਆਪਣੇ ਚੈਨਲ ਤੇ ਬੇਸ ਦੀ, ਕਿੱਦਾਂ ਬੇਸ ਬੰਨੀ ਦੀ ਹੈ। ਤੇ ਇਹ ਸ਼ਾਇਦ ਅੱਜ ਹੀ ਪੈ ਜਾਣੀ ਹੈ ਵੀਡੀਓ ਸ਼ੋਰਟ, ਨਹੀਂ ਕੱਲ੍ਹ ਪਾਵਾਂਗਾ। ਤੇ ਅੱਜ ਜੇ ਵਲੋਗ ਪਾਉਣਾ ਐਡਿਟ ਕਰਕੇ, ਉਹ ਮੈਂ ਹੁਣੇ ਪਾ ਦਿੰਦਾ। ਪਹਿਲੋਂ ਪਰਨਾ ਬੰਨ੍ਹ ਹੀ ਲਈਏ ਗਾਇਸ, ਪਰਨੇ ਦੀ ਬਾਅਦ ਚ ਵੀਡੀਓ ਬਣਾਵਾਂਗੇ। ਤੇ ਜੇ ਪਰਨੇ ਦੀ ਵੀਡੀਓ ਵੇਖਣੀ ਤੁਸੀਂ ਵੇਖਣਾ ਚਾਹੁੰਦੇ ਮੇਰੇ ਪਰਨੇ ਦੀ ਵੀਡੀਓ ਤੇ ਕਮੈਂਟ 'ਤੇ ਦੱਸਿਓ। ਤੇ ਸਵੇਰੇ ਉੱਦਾਂ ਪਰਨਾ ਬੰਨ੍ਹਿਆ ਸੀ ਤੇ ਹੁਣ ਇਹ ਧੋਣ ਨੂੰ ਦੇ ਦਿੰਦੇ ਮੰਮਾ ਨੂੰ, ਨਹੀਂ ਰਾਤੀ ਫਿਰ ਬੰਨ੍ਹਾਂਗੇ ਜ਼ਰੂਰ ਆਪਾਂ। ਹੁਣ ਗਾਇਸ ਤੁਹਾਨੂੰ ਆਪਾਂ ਮਿਲਦੇ ਬਾਅਦ ਵਿੱਚ, ਪਰਨਾ ਪਰਨਾ ਬੰਨ੍ਹ ਲਈਏ। ਗਾਇਸ ਤੁਹਾਡੇ ਪੁਰਾਣੇ ਬੰਨ੍ਹ ਆਏ ਪਰਨਾ ਤੇ ਪਰਨਾ ਬੰਨ ਕੇ ਤੇ ਹੁਣ ਆਪਾਂ ਚੋਰੀ ਕਰ ਰਹੇ ਤੇ ਵੀਰ ਭਰਾ ਨੂੰ ਸਮਾਨ ਦਿੱਤਾ, ਵੀਰ ਭਰਾ ਸਮਾਨ ਲੈਣ ਆਇਆ ਹੈ ਤੇ ਹੁਣ ਵੀਰ ਭਰਾ ਚੱਲਾ ਹੈ ਤੇ ਵੀਰ ਭਰਾ ਹੁਣ ਚੱਲੇ ਨੇ ਤੇ ਆਹ ਵੀਰ ਭਰਾ ਸਾਡੇ ਕੋਲ ਹੀ ਨੇ। ਤੇ ਹੁਣ ਆਪਾਂ ਗੁੱਡੀਆਂ ਡਾਵਾਂਗੇ ਤੇ ਤੁਸੀਂ ਵੀ ਗੁੱਡੀ ਡਾਇਓ। ਤੇ ਹੁਣ ਆ ਰਹੀ ਵੇ, ਆ ਰਹੀ ਆ ਰਹੀ, ਭਰਾ ਨੂੰ ਵੀ ਲੈ ਨਾਲ। ਗਾਇਸ ਅੱਜ ਅੱਤ ਕਰਾਵਾਂਗੇ ਪੂਰੀ ਪੂਰੀ, ਗੁੱਡੀਆਂ ਡਾਵਾਂਗੇ। ਗਾਇਸ ਮੈਂ ਤਾਂ ਨੂਰ ਹੁਣ ਖਾਣ ਲੱਗੇ ਆ ਮੈਗੀ ਤੇ ਮੈਗੀ ਧਰਨ ਲੱਗਾ, ਮੈਂ ਬਣਾਉਣਾ ਮੈਗੀ ਤੇ ਨੂਰ ਅਜੇ ਉੱਤੇ ਗਿਆ ਹੁੰਦਾ, ਮੈਂ ਵੇਖ ਕੇ ਆਵਾਂ ਕੀ ਮਾਹੌਲ ਚਾਲ ਆ, ਬਣਾਈਏ ਫਿਰ ਮੈਗੀ। ਗਾਇਸ ਮੈਗੀ ਬਣ ਚੁੱਕੀ ਆ ਗਰਮਾ ਗਰਮ।
ਉਹ ਸਾਰੀ ਤੂੰ ਬਾਹਰ ਜਿਹੜੀ ਰੋੜੀ ਆ।
ਚੱਲ ਆ ਆ ਆ ਮੇਰੀ ਇੱਥੇ ਕਿਉਂਕਿ ਸੂਪ ਆ ਆ ਫੜਾ ਦੇ, ਇੱਥੇ ਰਹਿਣ ਦੇ ਤੇ ਮੈਂ ਦੋ ਮਿੰਟ ਮੜਿਆ ਇੱਥੇ ਪੋਚ ਪੋਚਾ ਗਿਆ ਨਾ, ਮਾੜੀ ਜਿਹੀ ਸਫਾਈ ਕਰਦਾ।
ਸਫਾਈ ਕਰਨਾ ਤੇਰਾ ਹੱਕ ਆਡਾ।
ਉਹ ਲੈ ਉਹ ਥੱਲੇ ਡਿੱਗ ਪਿਆ ਈ।
ਲੋ ਭੁੱਲ ਹੋਈ ਕੁਛ।
ਪਾਉਣਾ ਕਿੱਥੇ ਗਿਆ ਮਾਮਾ, ਗਾਲਾਂ ਪੈਣੀਆਂ ਆ।
ਜਲਦੀ ਬਣਾ ਬਣਾ ਗੁੱਡੇ ਛੱਡੀਏ।
ਹਾਂ ਉਹ ਗੁੱਡੇ ਗਾਡੇ ਬਾਅਦ ਚ ਵੱਢਾਂਗੇ, ਫਿਰ ਖਾ ਲਾ ਹੁਣ ਪਹਿਲੋਂ। ਜੇ ਜੱਸ ਹੁਣੀ ਆਉਣਗੇ ਗਾਈਸ, ਉਹ ਆਂਦੇ ਆਪਾਂ ਫੇਰ ਬਣਾਵਾਂਗੇ ਕੁਝ। ਮੈਂ ਕਿਹਾ ਚੱਲ ਠੀਕ ਆ, ਪਹਿਲਾਂ ਆਪਾਂ ਮੈਗੀ ਖਾ ਲਈਏ, ਭੁੱਖ ਲੱਗੀ ਇਹਨੂੰ, ਮੈਗੀ ਖਾਈਏ ਗਾਈਸ ਪਹਿਲਾਂ ਆਪਾਂ। ਹੋ ਦਿਨ ਹੋ ਚੇਤੇ ਆਏ ਜਦੋਂ ਕਿੱਦਾਂ ਸੀ ਯਾਰ ਅੱਗੇ
ਹਿਸਟਰੀ ਦੀ।
ਸਟ੍ਰੀਕ ਪਾ ਦੇ ਪਾ ਦੇ ਓਏ। ਚੱਲ ਗਾਈਸ ਹੁਣ ਆਪਾਂ ਡਾਉਣ ਲੱਗੇ ਆ ਗੁੱਡੀ, ਖਾ ਕੇ ਮੈਗੀ ਤੇ ਡਾਈਏ ਗਾਈ। ਉਹ ਜਾ ਓਏ ਜਾ ਭਰਾ, ਪਤੰਗ ਨਹੀਂ ਡਾਉਣੀ। ਸਾਰਿਆਂ ਨੂੰ ਆ ਲੈਣ, ਫਿਰ ਡਾਵਾਂਗੇ।
ਯਾਰ ਦੇਖ ਲੈ ਭੁੱਲ ਵੀਰ।
ਅੱਛਾ ਅੱਛਾ, ਕੋਈ ਨਾ। ਗਾਇਸ, ਆਪਾਂ ਅੱਜ ਧਾਗੇ ਤੇ ਗੁੱਡੀ ਉਡਾਵਾਂਗੇ। ਮੋਨੋਕਾਈਟ ਦਾ ਜਿਹੜਾ ਮੇਡ ਇਨ ਇੰਡੀਆ ਗੱਟੂ, ਉੱਤੇ ਉਡਾਉਣ ਲੱਗੇ ਆ। ਹਾਂ, ਤੇ ਉਡਾਈਏ ਹੁਣ ਗੁੱਡੀ ਤੇ ਕੋਈ ਲੱਭਣ ਨਹੀਂ ਦਈ ਆਸਮਾਨ 'ਚ, ਕਿੱਥੇ ਲਾਉਣਾ ਪੇਚਾ ਓਏ?
ਕੋਈ ਨਹੀਂ, ਡਾ ਲੈਂਦੇ ਆ, ਫਿਰ ਲੱਭ ਲਾਂਗੇ।
ਅੱਛਾ।
ਜੱਸ।
ਗੁੱਡੀ ਸਾਡੀ ਆ ਰਹੀ ਤੇ ਹਾਂ, ਵੱਡੇ ਗੁੱਡੇ ਨਾਲ ਵੱਡੇ ਵੱਡੇ ਗੁੱਡੇ ਨਾਲ ਪਾਉਂਦਾ ਪੇਚਾ, ਮੈਨੂੰ ਲੱਗਣ ਡਿਆ ਦਿਮਾਗ ਖਰਾਬ ਹੋ ਗਿਆ। ਤੇ ਗਾਣੇ ਲਾਏ, ਮੈਂ ਕਿਹਾ ਤਾਂ ਵਧੀਆ ਲੱਗਦਾ। ਉਹ ਥੱਲੇ ਥੱਲੇ ਆਈ ਨੇ ਇੰਨੇ ਗੁੱਡੇ ਹੁਣ ਹੁਣੇ ਹੁਣੇ ਗਾਇਸ ਉੱਡੇ ਆ ਇੰਨੇ ਨੇ ਗੁੱਡੇ। ਆਹ ਦੇਖੋ, ਇੰਨੇ ਤੇਰੀ ਇਹਦਾ ਕਿਆ ਚੁੱਕਾ ਕੰਮ ਖਰਾਬ ਹੋ ਗਿਆ ਨੂਰ। ਚੱਲ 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 ਚੱਲ। ਆ ਵੀ ਗਿਆ ਯਾਰ।
ਤੇਰੇ ਕੋਲੋਂ ਮੰਗਿਆ ਨਾ ਕੁਝ ਵੇ,
ਮਾਮਾ ਯਕੀਨ ਨਹੀਂ ਹੋ ਗਿਆ ਵੜਤਾ।
ਤੁਹਾਡੇ ਨਹੀਂ।
ਸਹੀ ਗੱਲ ਈ।
ਮੈਨੂੰ ਵੀ ਪਤਾ ਤੂੰ ਉਂਝ ਰਹਿਣਾ ਵਾਲਾ ਬੀਜ਼ੀ ਏ, ਕੱਢ ਕਿਤੇ ਟਾਈਮ ਮੇਰੇ ਦਿਲ ਦੀਆਂ ਬੁੱਝ ਵੇ।
ਉਹ ਵੀ ਗਿਆ ਯਾਰ।
ਮੈਨੂੰ ਸੱਚ ਦੱਸੀ ਕੱਲ ਨਾਲ ਕੌਣ ਸੀ, ਜਿਹਨੂੰ ਲੈ ਕੇ ਬੈਠਾ ਨਾਲ ਵਿੱਚ ਲੌਂਜ ਸੀ?
ਹਾਂ, ਉਹ ਮਾਮਾ ਗਾਣੇ ਦੂਜੇ ਹੀ ਲੱਗੇ ਪ੍ਰੇਮ ਢਿੱਲੋਂ ਦੇ।
ਹੁਣ ਵੇਖੀ ਕਿਵੇਂ ਲੜਦਾ।
ਤੇ ਗਾਇਸ, ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਆ।
ਆ।
ਭਾਈ ਕਿੱਥੇ ਗੁੱਡਾ ਲਾਈਏ ਫਿਰ ਵਿੱਚ ਆ ਦੇਣਾ। ਓਏ ਹੋਏ, ਲੈ ਭਾਜੀ ਆ ਗਏ ਤੁਸੀਂ। ਮੈਂ ਗੱਲ ਹੀ ਕੋਈ ਨਹੀਂ। ਗਾਇਸ ਗਾਇਸ ਹੁਣ ਮੈਂ ਲਾਉਣ ਲੱਗਾ ਪੇਚਾ, ਨੂਰ ਦੀ ਵਾਰੀ ਹੋ ਗਈ। ਨੂਰ ਦਾ ਪਹਿਲਾ ਪੇਚਾ, ਦੂਜਾ ਪੇਚਾ ਮੇਰਾ ਸੀ। ਹੁਣ ਮੈਂ ਲਾਉਣ ਲੱਗਾ ਭੂਤ ਭੂਤਰ ਨਾ ਤੇ ਅੱਖੜ ਨਾ, ਸੱਚ ਅੱਖੜ ਨਾ ਲਾਉਂਦੇ ਆ। ਤੇ ਹੁਣ ਇਹਨਾਂ ਲਾਉਂਦੇ ਆ, ਪਹਿਲਾਂ ਤਾਂ ਇਹਨੂੰ ਲੈ ਕੇ ਆਈਏ ਗਾਇਸ ਆਪਣੇ ਲੈਣ ਤੇ ਗੁੱਡੇ ਨੂੰ। ਆ ਰਿਹਾ ਗਾਇਸ, ਮਤਾਬ ਆ ਚੁੱਕਾ ਹੈ ਤੇ ਮਤਾਬ ਨੇ ਗੱਟੂ ਵੀ ਲੈ ਆਂਦਾ। ਹੁਣ ਆਪਾਂ ਗੁੱਡੀ ਡਾਵਾਂਗੇ।
ਪੈ ਗਿਆ ਧਿਆਨ ਭੁੱਲਰ ਦਾ।
ਹਾਂ, ਪਹਿਲਾਂ ਹੁੰਦਾ ਗੱਟੂ ਤੇ ਪਿਆ। ਸਪੀਕਰ ਚੁੱਕਣ ਲਈ ਵੀ ਦੋ ਜਾਣੇ ਆ ਵੇਖੋ, ਹਰਮਨ ਤੇ ਮਤਾਬ ਜਾਂਦੇ। ਸਪੀਕਰ ਇਹਨਾਂ ਨੇ ਐਡਾ ਵੱਡਾ ਲੈ ਆਂਦਾ ਆ। ਤੇ ਹੁਣ ਮੈਨੂੰ ਬੋਰਡ ਆਪਣਾ ਕੱਢਣਾ ਪੈਣਾ ਇਧਰੋਂ, ਇੰਟੈਕਸ਼ਨ ਜਿਹੜਾ ਵੀ ਬੋਰਡ ਹੁੰਦਾ, ਇੰਟੈਕਸ਼ਨ ਕੇ ਟੈਕਸ਼ਨ ਜਿਹੜਾ ਵੀ ਆ। ਤੇ ਗੱਟੂ ਆ ਰਿਹਾ, ਗੱਟੂ ਇਹਨਾਂ ਨੂੰ ਪਤਾ ਹੀ ਨਹੀਂ, ਗੱਟੂ ਗੱਟੂ ਦਾ ਚੇਤਾ ਹੀ ਨਹੀਂ ਇਹਨਾਂ ਨੂੰ, ਤੇ ਗੁੱਡੀ ਦਾ ਵੀ ਨਹੀਂ ਚੇਤਾ ਇਹਨਾਂ ਨੂੰ ਜਿਹੜੇ। ਹਾਂ, ਆਪਣਾ ਹੀ ਕਰਦੇ ਜੁਗਾੜ ਹੈ।
ਤੇ ਕੁਰਸੀ ਇੱਧਰ ਰੱਖ ਤੇ ਕੁਰਸੀ ਤੇ ਪੈਰ ਰੱਖ ਕੇ ਉੱਧਰ।
ਬਾ ਕੋਈ ਨਾ, ਕਰਦੇ ਹਾਂ ਜੁਗਾੜ, ਤੈਨੂੰ ਮੈਂ ਦੱਸਦਾ ਕੀ ਕਰਨਾ। ਗਾਇਸ, ਮਿਸ਼ਨ ਰੋਬਰੀ ਸਕਸੈਸਫੁਲ ਕਰਦੇ ਹੋਏ। ਚੱਲ ਚੱਲ ਜਾਂਦੇ ਨੂਰੇ।
ਰੁਕ ਜਾ, ਚੱਪਲਾਂ ਸੁੱਟੀ ਜਾਂਦੀ।
ਮੈਂ ਵੀ ਆਇਆ ਨਾ ਇਦਾਂ ਹੀ ਚੜ ਚੁੜ ਕੇ, ਮੈਂ ਪੈਰ ਲਾ ਕੇ ਕੰਧ ਨਾਲ ਤੇ ਆ ਜਾਣਾ ਆ। ਚੱਲ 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 ਚੱਲ, ਚੜ ਗਏ, ਚੜ ਗਏ, ਚੜ ਗਏ। ਠੀਕ ਆ, ਮੈਂ ਵੀ ਆ ਗਿਆ। ਇਸ ਚੈੱਕ ਕਰੋ, ਐਡਾ ਗੰਦਾ ਹੋ ਗਿਆ ਸਿਰਫ ਸਿਰਫ ਆ ਕੋਠੇ ਆਉਣ ਲਈ। ਇੱਥੇ ਲੋਹੜੀ ਮਨਾਵਾਂਗੇ। ਤੇ ਗਾਈਸ, ਆ ਟੱਪ ਕੇ ਆਇਆ ਆ ਰਾਹ, ਇੰਨੀ ਕੰਧ ਤੇ ਆਹ ਜੁਗਾੜ ਲਾਇਆ ਫਿਰ ਹੈਂ। ਤੇ ਹੁਣ ਗਾਈਸ ਆਪਾਂ ਦੋਨੇ ਗੁੱਡੀ, ਤੁਹਾਨੂੰ ਮਿਲਦੇ ਬਾਅਦ ਚੋਂ ਜੀ। ਕੀ ਮੈਨੂੰ ਕੀ ਪਤਾ?
ਮੈਨੂੰ ਘਰ ਦੇ ਆ ਕਿੱਥੋਂ ਚੜਿਆ ਗੁੱਡਾ ਹੋਇਆ?
ਗਾਈਸ, ਆ ਚੈੱਕ ਕਰੋ, ਪੰਗਾ ਪਿਆ ਆ ਹਰਮਨ ਦਾ।
ਉਹ ਗੁੱਡਾ ਭਰਾ ਪਹਿਲਾਂ ਚਾਲੀਆਂ ਵਾਲਾ ਪਾਸ ਦਾ ਲੱਗਿਆ
ਹਰਮਨ ਆ ਕੀ ਹੋਇਆ? ਆ ਆ ਕੀ ਹੋਇਆ?
ਤੇ ਜਿਹੜਾ ਤੁਹਾਡੀ
ਗਾਇਸ, ਅਜੇ ਵੀ ਗੁੱਡੀਆਂ ਹੀ ਡਾਉਂਦੇ ਆ ਤੇ ਆ ਵੇਖੋ, ਇੱਕ ਇੱਧਰ ਡਾਇਆ, ਇੱਕ ਇੱਧਰ ਆ ਡਾਉਣ ਡਿਆ ਤੇ ਇੱਕ ਇੱਧਰ ਆ ਡਾਉਣ ਡਿਆ। ਵੇਖੋ ਕਿੰਨੇ ਵਿਹਲੇ ਦੋਵੇਂ ਦੋਵੇਂ ਡਾਉਂਦੇ ਆ। ਇਹਦਾ ਗੱਟੂ ਮਤਾਬ ਦਾ ਤੇ ਆ ਮੇਰਾ ਗੱਟੂ। ਚਲੋ ਠੀਕ ਆ, ਰੈਡੀ ਚੁੱਕ ਲਓ, ਅਸੀਂ ਚੱਲੇ। ਗਾਇਸ, ਹੁਣ ਆਪਾਂ ਚੱਲੇ ਘਰੇ ਤੇ ਤੁਹਾਨੂੰ ਮਿਲਦੇ ਹਾਂ ਸਿੱਧਾ ਬਾਅਦ ਵਿੱਚ। ਗਾਇਸ, ਬੱਤੀ ਸਹੀ ਹੋ ਚੁੱਕੀ ਆ ਤੇ ਮੈਂ ਹੁਣ ਜੈਕਟ ਜੁਕਟ ਪਾਉਣਾ, ਠੰਡ ਹੋ ਚੁੱਕੀ ਹੈ। ਤੇ ਹੁਣ ਇਹਨੂੰ ਚਿਮਣ ਗਾਂਡੀ ਨੂੰ ਪਈ ਆ ਘਰ ਜਾਣ ਦੀ, ਇਹਨੂੰ ਹੁਣ ਘਰ ਛੱਡ ਕੇ ਪਹਿਲੇ ਜੈਕਟ ਪਾ ਲਈਏ। ਗਾਇਸ, ਮਤਾਬ ਨੂੰ ਝੋਟੇ ਤੇ ਛੱਡ ਆਇਆ ਤੇ ਲੈ ਚਾਬੀ ਤੇ ਦੋ, ਬਾਹਰੋਂ ਵੱਜਾ ਆ ਚਾਬੀ ਤੋਂ। ਗਾਇਸ, ਮਤਾਬ ਨੂੰ ਛੱਡ ਆਇਆ ਉਹਦੇ ਘਰੇ ਤੇ ਪਹਿਲਾਂ ਬੂਹਾ ਖੋਲੀਏ ਬਾਹਰੋਂ ਹੀ ਯਾਰ। ਆਹ ਵੇਖੋ ਗਾਇਸ, ਕੀ ਹਾਲ ਬਣਿਆ, ਸਵੇਰ ਦੀਆਂ ਗੁੱਡੀਆਂ ਹੀ ਡੋਂਦੇ ਔਰ ਕੁਝ ਨਹੀਂ ਕੀਤਾ। ਗਾਇਸ, ਆਹ ਵੇਖੋ ਹੈਵਨ, ਹੈਵਨ ਘਰੇ ਆਇਆ ਹੁਣ ਮੈਂ ਤੇ ਬਾਅਦ ਵਿੱਚ ਫਿਰ ਜਾਵਾਂਗੇ ਆਪਣੇ ਘਰੇ। ਹੈਵਨ ਘਰੇ ਆਇਆ। ਹੈਵਨ, ਕੀ ਹਾਲ ਈ ਹੈਵਨ? ਗਾਇਸ, ਹੈਵਨ ਦੇ ਘਰੋਂ ਮੈਂ ਸਿੱਧਾ ਹੀ ਹਰਮਨ ਦੇ ਘਰ ਆ ਗਿਆ। ਹਰਮਨ ਆਂਦਾ ਆਇਆ ਆਇਆ ਤੇ ਮੈਂ ਕਿਹਾ ਚੱਲ ਠੀਕ ਆ। ਹਰਮਨ ਹੁਣ ਬਾਹਰ ਹੁੰਦਾ ਤੇ ਬੁਲਾਉਂਦਾ ਹੈ ਮੈਨੂੰ। ਮੈਂ ਚੱਲ ਤੂੰ ਵੀ ਆ ਜਾ ਤੇ ਮੈਂ ਆਪ- ਮੈਂ ਵੀ ਆ ਜਾਣਾ, ਫਿਰ ਆਪਾਂ ਚੱਲਦੇ ਹਾਂ। ਹਰਮਨ ਭਾਜੀ, ਕੀ ਹਾਲ ਜੀ? ਆ ਵੇਖੋ ਗਾਇਸ, ਮੈਂ ਇਹਨੂੰ ਸੱਦਿਆ, ਕਿੰਨਾ ਪ੍ਰੇਮ ਪਿਆਰ, ਨੰਗੇ ਪੈਰੀ ਆ ਗਿਆ ਮੁੰਡਾ। ਠੰਡ ਲੱਗ ਗਈ ਤੇ ਫੇਰ
ਕੁਝ ਨਹੀਂ ਜਾਂਦਾ ਰੋਜ਼ ਇਸ ਵਾਰ।
ਤੇ ਚਲੀਏ ਗਾਇਸ, ਹੁਣ ਆਪਾਂ ਵੀ ਤੈਨੂੰ ਵੀ ਪੜਨ ਦਈਏ ਤੇ ਚਲੀਏ ਹੁਣ ਆਪਾਂ ਵੀ। ਮੈਂ ਤੇ ਗਾਇਸ ਪੜਿਆ ਸਾਰੀ ਦਿਹਾੜੀ।
ਪੜਿਆ।
ਗਾਇਸ, ਆ ਚੁੱਕਿਆ ਘਰ ਤੇ ਘਰ ਆ ਕੇ ਅਜੇ ਕੋਈ ਯਾਰ ਬੇਲੀ ਲੱਭਣ ਨਹੀਂ ਰਿਹਾ, ਜਦੋਂ ਆਉਣਗੇ ਫਿਰ ਵੇਖਾਂਗੇ। ਗਾਇਸ, ਮੈਂ ਤਾਂ ਗੁਰਦੁਆਰੇ ਆਇਆ ਪਰ ਗੁਰਦੁਆਰਾ ਤਾਂ ਬੰਦ ਆ, ਇਸ ਕਰਕੇ ਫਿਰ ਆਪਾਂ ਨੂੰ ਹੁਣ ਥੱਲੇ ਹੀ ਜਾਣਾ ਪੈਣਾ। ਗਾਇਸ, ਸਾਡੇ ਰੌਣਕਾਂ ਲੱਗੀਆਂ ਹੋਈਆਂ ਨੇ, ਸਾਡੇ ਵੀਰ ਭਰਾ ਰੌਣਕੀ ਤੇ ਅਦਮਾਲਾ ਵਾ ਥੋੜਾ ਟੇਢਾ, ਬਾਕੀ ਸਾਰੇ ਵੀਰ ਸੋਹਣੇ ਲੱਗ ਰਹੇ ਨੇ।
ਭਾਈ, ਮੇਰੀ ਆਈਡੀ ਵੇਖਿਓ।
ਹਾਂਜੀ ਹਾਂਜੀ, ਓਏ ਹੋਏ ਹੋਏ, ਬਹੁਤ ਵਧੀਆ, ਬਹੁਤ ਵਧੀਆ।
ਭਾਈ, ਬਹੁਤ ਵਧੀਆ ਏਲੀਅਨ, ਉਹ ਸੌਰੀ, ਏਲੀਅਨ ਏਲੀਅਨ ਕਰਨ ਬਾ ਕੀ ਗੱਲ ਹੈ? ਸੋਟੀ ਦੋ ਪ੍ਰਕਾਰ ਕੀ, ਇੱਕ ਸੋਟੀ ਸੇ ਦੋ ਸ਼ਿਕਾਰ।
ਸਾਰੇ ਗੱਲੀ ਲਾਏ, ਤੂੰ ਵੀ ਗੱਲੀ ਲੱਗਾ।
ਗਾਇਸ, ਮੈਂ ਖਾੜੇ ਬਾਹਰ ਆਇਆ, ਗੁਰਲਾਲ ਵੀ ਰਹਿੰਦਾ ਮੇਰੇ ਲਈ ਲੈ ਗਿਆ ਸਮਾਨ ਤੇ ਉਹਦੇ ਲਈ ਸਮਾਨ ਲੈ ਕੇ ਆਇਆ, ਤਾਂ ਹੁਣ ਇਹਨੂੰ ਦਿੰਦੇ ਆ ਸਮਾਨ ਤੇ ਫਿਰ ਗਾਇਸ ਚੱਲਦੇ ਘਰੇ।
ਨਹੀਂ।
ਗਾਇਸ, ਹੁਣ ਆਪਾਂ ਖਾਣ ਪੀਣ ਚੱਲੇ, ਭੁੱਖ ਬਹੁਤ ਲੱਗੀ। ਮੈਂ ਜਸ ਭਾਈ ਤੁਹਾਨੂੰ ਲਾਂਤਾ ਪਾ ਰਹੇ ਹਾਂ, ਇਸ ਕਰਕੇ ਹੁਣ ਆਪਾਂ ਚੱਲੇ ਆ ਤੇ ਚੱਲੀਏ ਹੁਣ ਆਪਾਂ ਖਾਣ ਪੀਣ। ਆ ਗਿਆ।
ਕੰਮ ਨਹੀਂ ਹੋਇਆ ਮੇਰਾ।
ਹਾਂਜੀ।
ਠੀਕ ਆ, ਪੈਕਿੰਗ ਠੀਕ ਆ।
ਉਹ ਤਾਂ ਹੁਣ ਪਤਾ ਨਹੀਂ ਮੈਂ ਤਾਂ ਹੁਣ ਹੁਣ ਤਾਂ ਠੀਕ ਹੀ ਆ, ਹੁਣ ਕੀਤਾ ਲੈ ਦੱਸ ਦੇ ਨਹੀਂ ਭਾਈ, ਵੀਹ ਮਿਲੇ, ਐਵੇਂ ਝੂਠ ਕਿਉਂ ਬੋਲਾਂ, ਵੀਹ ਰੁਪਏ ਮਿਲ ਗਏ ਭਾਈ। ਆ ਹੁਣ ਉਹਨੇ ਮੈਨੂੰ ਚੋਰੀ ਦੀ ਭਾਰੀ ਵੀਹ ਰੁਪਏ ਭਾਈ, ਇਕੱਠੇ ਵੀਹ ਰੁਪਏ
ਵੇਖੇ ਅੱਜ ਅੱਜ ਵੇਖੇ।
ਇਕੱਠੇ ਵੀਹ ਰੁਪਏ ਭਾਈ। ਏਦਾਂ ਨਾ ਕਰੋ ਭਾਈ, ਦੋ ਦੋ ਜਾਣੇ ਗੋਲ ਗੱਪੇ ਖਾ ਸਕਦੇ ਭਾਈ। ਇਹ ਤੁਸੀਂ ਮੇਰੇ ਨਾਲ ਆ ਜਾਓ ਨਾ ਭਾਈ, ਤੁਸੀਂ ਆ ਜਾਓ ਆਪਣੇ ਨਾਲ, ਸਿਆਣੇ ਬਿਆਣੇ ਉਹਦੇ ਕੋਈ ਪੈਸੇ। ਗਾਇਸ, ਗੋਲ ਗੱਪੇ ਖਾਣਾ ਹੈ, ਗੋਲ ਗੱਪੇ ਹੁਣ ਖਾ ਲਿਆ ਤਾਂ ਹੁਣ ਆਪਾਂ ਚੱਲੇ ਆ ਘਰੇ। ਕਿੱਦਾਂ ਭਾਈ, ਵਧੀਆ ਲੱਗੇ ਗੋਲ ਗੱਪੇ?
ਆ ਪੈਸੇ ਦੇ ਦਿੰਦੇ ਆ ਦੱਸ।
ਗਾਇਸ, ਹੁਣ ਆਪਾਂ ਗੋਲ ਗੱਪੇ ਖਾ ਕੇ ਚੱਲੇ ਆ ਘਰਾਂ ਨੂੰ। ਕਿਸ ਤਰ੍ਹਾਂ ਦਾ ਲੱਗ ਰਿਹਾ ਦਸ ਦਸ ਰੁਪਏ ਦੇ ਗੋਲ ਗੱਪੇ ਖਾ ਕੇ?
ਕਿਸ਼ਤਾਂ ਦੇ ਗੋਲ ਗੱਪੇ ਖਾ ਕੇ ਵਧੀਆ ਲੱਗਦੇ।
ਆਹ ਨਹੀਂ ਨਹੀਂ, ਬਹੁਤ ਵਧੀਆ ਲੱਗ ਰਿਹਾ। ਦਸ ਦਸ ਰੁਪਏ ਦੇ ਲੋਕੀ ਤੁਰਤਰੇ ਖਾਂਦੇ ਨੇ, ਅਸੀਂ ਗੋਲ ਗੱਪੇ।
ਦਸ ਦਸ ਪਰੇ ਦੇ, ਦਸ ਦਸ ਪਰੇ ਦੇ।
ਹਾਂਜੀ ਹਾਂਜੀ, ਅਸੀਂ ਗੋਲ ਗੱਪੇ ਖਾ ਰਹੇ ਆਏ ਆ। ਆਹ ਵੇਖੋ, ਆਹ ਵੇਖੋ। ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਗਾਇਸ ਲੋਨਾ ਪਰਨਾ ਪੁਰਨਾ, ਫਿਰ ਖਾਣਾ ਗਾਇਸ ਰੋਟੀ, ਕਿਉਂਕਿ ਗੋਲ ਗੱਪਿਆਂ ਕੋਈ ਸਰਦਾ ਨਹੀਂ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਖਾਣੇ ਗਾਇਸ ਰੋਟੀ, ਤੁਹਾਨੂੰ ਮਿਲਦਾ ਗਾਇਸ ਬਾਅਦ ਵਿੱਚੋਂ ਅਗਲੇ ਵਲੋਗ ਦੇ ਵਿੱਚ। Bye bye. ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.